ਅੱਜ ਦੇ ਹੁਕਮਨਾਮੇ ਅੰਦਰ ਪੰਚਮ ਗੁਰਦੇਵ ਫਰਮਾਨ ਕਰਦੇ ਹਨ, ਬਿਹਾਗੜਾ ਮਹੱਲਾ ਪੰਜਵਾਂ। ਖੋਜਤ ਸੰਤ ਫਿਰਹਿ ਪ੍ਰਭ ਪ੍ਰਾਣ ਅਧਾਰੇ RAM। ਸੰਤ ਜਨ ਜਿੰਦ ਦੇ ਆਸਰੇ ਪ੍ਰਮਾਤਮਾ ਨੂੰ ਸਦਾ ਭਾਲਦੇ ਫਿਰਦੇ ਹਨ। ਤਾਣ ਤਨ ਖੀਨ ਪਿਆ ਬਿਨ ਮਿਲਤ ਪਿਆਰੇ RAM। ਆਪਣੇ ਪ੍ਰੀਤਮ ਪ੍ਰਮਾਤਮਾ ਨੂੰ ਮਿਲਣ ਤੋਂ ਬਿਨਾਂ ਉਹਨਾਂ ਦਾ ਸਰੀਰ ਲਿੱਸਾ ਹੋ ਗਿਆ ਏ, ਉਹਨਾਂ ਦਾ ਸਰੀਰਕ ਬਲ ਦਿਨੋਂ ਦਿਨ ਘਟ ਰਿਹਾ ਹੈ। ਪ੍ਰਭ ਮਿਲੋ ਪਿਆਰੇ ਮਇਆ ਧਾਰੇ, ਕਰ ਦਇਆ ਲੜ ਲਾਏ ਲੀਜੀਐ। ਹੇ ਪ੍ਰਮਾਤਮਾ, ਤੁਸੀਂ ਮਿਹਰ ਕਰ ਦਿਓ, ਮੈਨੂੰ ਮਿਲੋ, ਦਇਆ ਕਰਕੇ ਮੈਨੂੰ ਆਪਣੇ ਲੜ ਲਾ ਲਵੋ। ਦੇਹ ਨਾਮ ਆਪਣਾ ਜਪੋ ਸੁਆਮੀ, ਹਰ ਦਰਸ਼ ਪੇਖੈ ਜੀਜੀਐ। ਹੇ ਮੇਰੇ ਪ੍ਰਮਾਤਮਾ, ਮੈਨੂੰ ਆਪਣਾ ਨਾਮ ਦੇਹੋ, ਮੈਂ ਤੇਰੇ ਨਾਮ ਨੂੰ ਸਦਾ ਜਪਦਾ ਰਹਾਂ, ਤੇਰੇ ਦਰਸ਼ਨ ਕਰਕੇ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਵੇ। ਸਮਰੱਥ ਪੂਰਨ ਸਦਾ ਨਿਹਚਲ, ਊਚ ਅਗਮ ਅਪਾਰੇ। ਹੇ ਸਾਰੀਆਂ ਤਾਕਤਾਂ ਦੇ ਮਾਲਕ ਪ੍ਰਮਾਤਮਾ, ਹੇ ਸਦਾ ਅਟਲ ਰਹਿਣ ਵਾਲੇ ਪ੍ਰਮਾਤਮਾ, ਸਭ ਤੋਂ ਉੱਚੇ ਤੇ ਅਪਹੁੰਚ ਹੇ ਬੇਅੰਤ ਪ੍ਰਮਾਤਮਾ, ਬਿਨਵੰਤ ਨਾਨਕ ਧਾਰ ਕਿਰਪਾ ਮਿਲਹੁ ਪ੍ਰਾਨ ਪਿਆਰੇ। ਨਾਨਕ ਬੇਨਤੀ ਕਰਦਾ ਏ, ਹੇ ਪਿਆਰੇ ਪ੍ਰਮਾਤਮਾ, ਮਿਹਰ ਕਰੋ, ਮੈਨੂੰ ਆ ਕੇ ਮਿਲੋ।